ਹੈ, ਉਹ ਯੂਨੀਕ ਪੇਸ਼ੈਂਟਸ ਹੈ ਜੋ ਇੱਕ ਵਾਰੀ ਅਮ, ਆਮ ਆਦਮੀ ਕਲੀਨਿਕ ਵਿੱਚ ਦਵਾਈ ਲੈਣ ਆਏ, ਔਰ ਇੱਕ ਕਰੋੜ ਪੰਦਰਾਂ ਲੱਖ ਪੇਸ਼ੈਂਟਸ ਉਹ ਹੈਗੇ ਆ ਜਿਹੜੇ ਬਾਰ-ਬਾਰ ਆਏ ਆ। ਇਹਦਾ ਮਤਲਬ ਲੋਕ ਆਏ, ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਆ, ਉਹਨਾਂ ਨੂੰ ਸਰਵਿਸ ਅੱਛੀ ਲੱਗੀ, ਉਹਨਾਂ ਦੇ ਟੈਸਟ ਵੀ ਹੋਏ ਔਰ ਦਵਾਈਆਂ ਵੀ ਮਿਲੀਆਂ, ਔਰ ਲੋਕ ਬਾਰ-ਬਾਰ ਜਿਹੜੇ ਉਹ ਦਵਾਈ ਲੈਣ ਆ ਰਹੇ ਆ। ਖਾਸ ਕਰਕੇ ਉਹਦਾ ਜਿਹੜੀਆਂ ਸਭ ਤੋਂ ਦੋ ਕਾਮਨ ਬਿਮਾਰੀਆਂ ਹੈਗੀਆਂ, ਉਹ ਹੈਗੀਆਂ ਹਾਈਪਰਟੈਂਸ਼ਨ ਐਂਡ ਡਾਇਬੀਟੀਜ਼, ਤੇ ਤੀਜੇ ਨੰਬਰ ਤੇ ਹੈਗੀਆਂ ਜਿਹੜੀਆਂ ਛਾਤੀ ਦੇ ਰੋਗ, ਜਿਹਨਾਂ ਨੂੰ ਆਪਾਂ ਕਹਿੰਦੇ ਆ ਕ੍ਰੋਨਿਕ ਬ੍ਰੋਂਕਾਈਟਿਸ। ਔਰ ਅੱਜ ਹੀ ਮੈਂ ਜਿਹੜਾ ਹੈਗਾ ਉਹ ਅਸੀਂ ਹੰਸ ਫਾਊਂਡੇਸ਼ਨ ਦੇ ਨਾਲ ਅੱਠ ਹਸਪਤਾਲਾਂ ਦੇ ਵਿੱਚ ਤੀਹ ਜਿਹੜੀਆਂ ਡਾਇਲਸਿਸ ਮਸ਼ੀਨ ਦੀ ਜਿਹੜੀ ਸ਼ੁਰੂਆਤ ਕਰਾਈ ਹੈ ਪਟਿਆਲੇ ਤੋਂ। ਉਹਦੇ ਵਿੱਚ ਨੱਬੇ ਪਰਸੈਂਟ ਦੇ ਵਿੱਚ ਕਾਰਨ ਹੀ ਬਲੱਡ ਪ੍ਰੈਸ਼ਰ ਤੇ ਸ਼ੂਗਰ ਹੈ, ਜੋ ਸਾਡਾ ਪ੍ਰਾਇਮਰੀ ਕੇਅਰ ਦੇ ਵਿੱਚ ਆ ਰਿਹਾ ਕਿ ਨੱਬੇ ਪਰਸੈਂਟ ਲੋਕਾਂ ਨੂੰ ਬਲੱਡ ਪ੍ਰੈਸ਼ਰ, ਸ਼ੂਗਰ ਆ, ਜਿਹੜੀਆਂ ਲੀਡਿੰਗ ਬਿਮਾਰੀਆਂ ਸਭ ਤੋਂ ਜ਼ਿਆਦਾ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕ੍ਰੋਨਿਕ ਕਿਡਨੀ ਡਿਜ਼ੀਜ਼, ਆਪਾਂ ਉੱਥੇ ਪਹੁੰਚ ਗਏ ਹਾਂ ਕਿ ਜਿੱਥੇ ਲੋਕਾਂ ਨੂੰ ਡਾਇਲਸਿਸ ਦੀ ਲੋੜ ਪੈ ਰਹੀ ਹੈ। ਔਰ ਸਾਡੇ ਇਕੱਤੀ ਪਹਿਲਾਂ ਸੀ, ਅੱਜ ਅੱਠ ਉਨੱਤੀ। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਇਹਨਾਂ ਦੀ ਐਨਜੀਓਜ਼ ਦੇ ਨਾਲ ਅ, ਬਹੁਤ ਸਾਰੀਆਂ ਮਸ਼ੀਨਾਂ, ਔਰ ਅੱਜ ਮੈਂ ਤੀਹ ਦੇ ਕੇ ਆਇਆ ਤੇ ਅਸੀਂ ਚਾਲੀ ਮਸ਼ੀਨਾਂ ਹੋਰ ਲੈ ਰਹੇ ਹਾਂ ਜੀ ਹੈਲਥ ਡਿਪਾਰਟਮੈਂਟ ਵੱਲੋਂ। ਤੇ ਸਾਡੇ ਬਾਈ ਦਾ ਇੱਕ ਸਾਲ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ ਤੇਈ ਜ਼ਿਲ੍ਹਾ ਹਸਪਤਾਲ ਤੇ ਇਕਤਾਲੀ ਜਿਹੜੇ ਸਾਡੇ ਇਕਤਾਲੀ ਜਿਹੜੇ ਸਬ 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 ਡਿਵੀਜ਼ਨ ਹਸਪੀਟਲ ਹੈ, ਸਾਰਿਆਂ ਦੇ ਵਿੱਚ ਡਾਇਲਸਿਸ ਦੀ ਜਿਹੜੀ ਸੁਵਿਧਾ ਹੈਗੀ ਆ ਉਹ ਫ੍ਰੀ ਤੇ ਕੁਆਲਿਟੀ ਕੇਅਰ ਜਿਹੜੀ ਆ ਲੋਕਾਂ ਨੂੰ ਅਵੇਲੇਬਲ ਹੋਏਗੀ। ਇਹ ਵੀ ਇੱਕ ਲੈਂਡਮਾਰਕ ਹੈ ਤੇ ਇਹ ਪ੍ਰਾਇਮਰੀ ਕੇਅਰ ਦਾ ਕਮਾਲ ਹੈ ਜੀ। ਅਹ ਜਿਹੜੀ ਪ੍ਰੀਵੈਂਸ਼ਨ ਹੈ, ਜਿਹੜੇ ਲੋਕਾਂ ਦੇ ਗੁਰਦੇ ਫੇਲ ਨਾ ਹੋਣ। ਜਦੋਂ ਕਿਸੇ ਨੂੰ ਸ਼ੂਗਰ ਦਾ ਪੇਸ਼ੈਂਟ ਹੁੰਦਾ, ਤੁਸੀਂ ਦੇਖਦੇ ਹੋ ਵੀ ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਕੱਟੀਆਂ ਹੁੰਦੀਆਂ, ਕਈ ਵਾਰੀ ਪੈਰ ਹੀ ਕੱਟਿਆ ਹੁੰਦਾ, ਜਾਂ ਉਹਨਾਂ ਦੇ ਗੁਰਦੇ ਫੇਲ ਹੋ ਜਾਂਦੇ ਆ, ਸਟ੍ਰੋਕ ਹੋ ਜਾਂਦਾ, ਮਤਲਬ ਇੱਕ ਪਾਸਾ ਮਾਰਿਆ ਜਾਂਦਾ, ਹਾਰਟ ਅਟੈਕ ਹੋ ਕੇ ਡੈਥ ਹੋ ਜਾਂਦੀ ਹੈ। ਸਾਇਲੈਂਟ ਹਾਰਟ ਅਟੈਕ ਕਹਿੰਦੇ ਆ ਉਹਨੂੰ, ਸ਼ੂਗਰ ਦੇ ਮਰੀਜ਼ ਨੂੰ ਸਾਇਲੈਂਟ ਹਾਰਟ ਅਟੈਕ ਹੁੰਦਾ ਕਿ ਬੰਦਾ ਸੌਂਦਾ ਹੈ, ਸਵੇਰੇ ਉੱਠਦਾ ਹੀ ਨਹੀਂ ਹੈ। ਸੋ ਇਹ ਜੇ ਅਸੀਂ ਉਹਨਾਂ ਦਾ ਅਰਲੀ ਡਾਇਗਨੋਸਿਸ ਤੇ ਟ੍ਰੀਟਮੈਂਟ ਕਰਾਂਗੇ, ਉਸ ਤੋਂ ਲੋਕ ਬਚਣਗੇ, ਉਹਨਾਂ ਦੀ ਕੁਆਲਿਟੀ ਆਫ ਲਾਈਫ ਬੈਟਰ ਹੋਏਗੀ। ਔਰ ਇਹਦੇ ਨਾਲ ਇੱਕ ਫਾਇਦਾ ਮਤਲਬ ਇਹ ਵੀ ਹੁੰਦਾ ਕਿ ਪੇਸ਼ੈਂਟ ਨੂੰ ਆਪਣੇ ਘਰ ਦੇ ਨੇੜੇ ਦਵਾਈ ਮਿਲਦੀ ਹੈ, ਉਹਨਾਂ ਦੇ ਉਹਨਾਂ ਦੀਆਂ ਕੰਪਲਿਕੇਸ਼ਨ ਜਿਹੜੀਆਂ ਹੈਗੀਆਂ ਡਾਇਬੀਟੀਜ਼ ਤੇ ਹਾਈਪਰਟੈਂਸ਼ਨ ਦੀਆਂ, ਉਹ ਨਹੀਂ ਹੋਣਗੀਆਂ। ਤੇ ਦੂਜਾ ਪ੍ਰੋਡਕਟਿਵਿਟੀ ਵੱਧਦੀ ਹੈ। ਇਹਦੇ ਨਾਲ ਸਮਾਜ ਨੂੰ ਫਾਇਦਾ ਹੁੰਦਾ, ਸਰਕਾਰ ਨੂੰ ਫਾਇਦਾ ਹੁੰਦਾ, ਲੋਕਾਂ ਨੂੰ ਫਾਇਦਾ ਹੁੰਦਾ ਕਿ ਜਿਹੜਾ ਬੰਦਾ ਆਪਣਾ ਕੰਮ ਛੱਡ ਕੇ ਆਪਣਾ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ ਜਾਂ ਵਪਾਰੀ ਹੈ, ਉਹਨੂੰ ਸ਼ਹਿਰ ਨਹੀਂ ਜਾਣਾ ਪਏਗਾ ਦਵਾਈ ਲੈਣ। ਉਹਦੇ ਵਿੱਚ ਅਸੀਂ ਜਿਹੜੀ ਸ਼ੁਰੂਆਤ ਕੀਤੀ ਸੀ ਅਹ, ਤਿੰਨ ਲੈਵਲ ਦੇ ਉੱਤੇ। ਇੱਕ ਹੈਗਾ primary care, secondary care, tertiary care। ਔਰ ਪ੍ਰਾਇਮਰੀ ਕੇਅਰ ਦੇ ਵਿੱਚ ਅ, ਅੱਠ ਸੌ ਬਹੱਤਰ ਆਮ ਆਦਮੀ ਕਲੀਨਿਕ ਅਸੀਂ ਖੋਲ੍ਹ ਚੁੱਕੇ ਹਾਂ, ਜਿਨ੍ਹਾਂ ਨੇ ਕਿ ਹੁਣ ਤੱਕ ਦੋ ਕਰੋੜ ਸੱਤ ਲੱਖ ਤੋਂ ਜ਼ਿਆਦਾ ਪੇਸ਼ੈਂਟਸ ਦੇਖੇ ਆ। ਅ, ਉਹਦੇ ਚੋਂ ਬਾਨਵੇਂ ਲੱਖ ਜਿਹੜੇ ਪੇਸ਼ੈਂਟ ਹੈ ਉਹ ਯੂਨੀਕ ਪੇਸ਼ੈਂਟਸ ਹੈ ਜੋ ਇੱਕ ਵਾਰੀ ਅਮ, ਆਮ ਆਦਮੀ ਕਲੀਨਿਕ ਵਿੱਚ ਦਵਾਈ ਲੈਣ ਆਏ।
ਔਰ ਇੱਕ ਕਰੋੜ ਪੰਦਰਾਂ ਲੱਖ ਪੇਸ਼ੈਂਟਸ ਉਹ ਹੈਗੇ ਆ ਜਿਹੜੇ ਬਾਰ-ਬਾਰ ਆਏ ਆ। ਇਹਦਾ ਮਤਲਬ ਲੋਕ ਆਏ, ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਆ, ਉਹਨਾਂ ਨੂੰ ਸਰਵਿਸ ਅੱਛੀ ਲੱਗੀ, ਉਹਨਾਂ ਦੇ ਟੈਸਟ ਵੀ ਹੋਏ ਔਰ ਦਵਾਈਆਂ ਵੀ ਮਿਲੀਆਂ ਔਰ ਲੋਕ ਬਾਰ-ਬਾਰ ਜਿਹੜੇ ਉਹ ਦਵਾਈ ਲੈਣ ਆ ਰਹੇ ਆ। ਖਾਸ ਕਰਕੇ ਉਹਦਾ ਜਿਹੜੀਆਂ ਸਭ ਤੋਂ ਦੋ ਕਾਮਨ ਬਿਮਾਰੀਆਂ ਹੈਗੀਆਂ, ਉਹ ਹੈਗੀਆਂ ਹਾਈਪਰਟੈਂਸ਼ਨ ਐਂਡ ਡਾਇਬਟੀਜ਼, ਤੇ ਤੀਜੇ ਨੰਬਰ ਤੇ ਹੈਗੀਆਂ ਜਿਹੜੀਆਂ ਛਾਤੀ ਦੇ ਰੋਗ, ਜਿਹਨਾਂ ਨੂੰ ਆਪਾਂ ਕਹਿੰਦੇ ਆ ਕ੍ਰੋਨਿਕ ਬ੍ਰੋਂਕਾਈਟਿਸ। ਔਰ ਅੱਜ ਹੀ ਮੈਂ ਜਿਹੜਾ ਹੈਗਾ ਉਹ ਅਸੀਂ ਹੰਸ ਫਾਊਂਡੇਸ਼ਨ ਦੇ ਨਾਲ ਅੱਠ ਹਸਪਤਾਲਾਂ ਦੇ ਵਿੱਚ ਤੀਹ ਜਿਹੜੀਆਂ ਡਾਇਲਸਿਸ ਮਸ਼ੀਨ ਦੀ ਜਿਹੜੀ ਸ਼ੁਰੂਆਤ ਕਰਾਈ ਹੈ ਪਟਿਆਲੇ ਤੋਂ। ਉਹਦੇ ਵਿੱਚ ਨੱਬੇ ਪਰਸੈਂਟ ਦੇ ਵਿੱਚ ਕਾਰਨ ਹੀ ਬਲੱਡ ਪ੍ਰੈਸ਼ਰ ਤੇ ਸ਼ੂਗਰ ਹੈ। ਜੋ ਸਾਡਾ ਪ੍ਰਾਇਮਰੀ ਕੇਅਰ ਦੇ ਵਿੱਚ ਆ ਰਿਹਾ ਕਿ ਨੱਬੇ ਪਰਸੈਂਟ ਲੋਕਾਂ ਨੂੰ ਬਲੱਡ ਪ੍ਰੈਸ਼ਰ, ਸ਼ੂਗਰ ਆ, ਜਿਹੜੀਆਂ ਲੀਡਿੰਗ ਬਿਮਾਰੀਆਂ ਸਭ ਤੋਂ ਜ਼ਿਆਦਾ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕ੍ਰੋਨਿਕ ਕਿਡਨੀ ਡਿਜ਼ੀਜ਼, ਆਪਾਂ ਉੱਥੇ ਪਹੁੰਚ ਗਏ ਹਾਂ ਕਿ ਜਿੱਥੇ ਲੋਕਾਂ ਨੂੰ ਡਾਇਲਸਿਸ ਦੀ ਲੋੜ ਪੈ ਰਹੀ ਹੈ। ਔਰ ਸਾਡੇ ਇਕੱਤੀ ਪਹਿਲਾਂ ਸੀ, ਅੱਜ ਅੱਠ ਉਨੱਤੀ। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਇਹਨਾਂ ਦੀ ਐਨ ਜੀ ਓਜ਼ ਦੇ ਨਾਲ ਅ, ਬਹੁਤ ਸਾਰੀਆਂ ਮਸ਼ੀਨਾਂ, ਔਰ ਅੱਜ ਮੈਂ ਤੀਹ ਦੇ ਕੇ ਆਇਆ ਤੇ ਅਸੀਂ ਚਾਲੀ ਮਸ਼ੀਨਾਂ ਹੋਰ ਲੈ ਰਹੇ ਹਾਂ ਜੀ ਹੈਲਥ ਡਿਪਾਰਟਮੈਂਟ ਵੱਲੋਂ। ਤੇ ਸਾਡੇ ਬਾਈ ਦਾ ਇੱਕ ਸਾਲ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ ਤੇਈ ਜ਼ਿਲ੍ਹਾ ਹਸਪਤਾਲ ਤੇ ਇਕਤਾਲੀ ਜਿਹੜੇ ਸਾਡੇ ਇਕਤਾਲੀ ਜਿਹੜੇ ਸਬ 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 ਡਿਵੀਜ਼ਨ ਹਸਪੀਟਲ ਹੈ, ਸਾਰਿਆਂ ਦੇ ਵਿੱਚ ਡਾਇਲਸਿਸ ਦੀ ਜਿਹੜੀ ਸੁਵਿਧਾ ਹੈਗੀ ਆ ਉਹ ਫ੍ਰੀ ਤੇ ਕੁਆਲਿਟੀ ਕੇਅਰ ਜਿਹੜੀ ਆ ਲੋਕਾਂ ਨੂੰ ਅਵੇਲੇਬਲ ਹੋਏਗੀ। ਇਹ ਵੀ ਇੱਕ ਲੈਂਡਮਾਰਕ ਹੈ ਤੇ ਇਹ ਪ੍ਰਾਇਮਰੀ ਕੇਅਰ ਦਾ ਕਮਾਲ ਹੈ ਜੀ। ਅਹ ਜਿਹੜੀ ਪ੍ਰੀਵੈਂਸ਼ਨ ਹੈ, ਜਿਹੜੇ ਲੋਕਾਂ ਦੇ ਗੁਰਦੇ ਫੇਲ ਨਾ ਹੋਣ। ਜਦੋਂ ਕਿਸੇ ਨੂੰ ਸ਼ੂਗਰ ਦਾ ਪੇਸ਼ੈਂਟ ਹੁੰਦਾ, ਤੁਸੀਂ ਦੇਖਦੇ ਹੋ ਵੀ ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਕੱਟੀਆਂ ਹੁੰਦੀਆਂ, ਕਈ ਵਾਰੀ ਪੈਰ ਹੀ ਕੱਟਿਆ ਹੁੰਦਾ, ਜਾਂ ਉਹਨਾਂ ਦੇ ਗੁਰਦੇ ਫੇਲ ਹੋ ਜਾਂਦੇ ਆ, ਸਟ੍ਰੋਕ ਹੋ ਜਾਂਦਾ, ਮਤਲਬ ਇੱਕ ਪਾਸਾ ਮਾਰਿਆ ਜਾਂਦਾ, ਹਾਰਟ ਅਟੈਕ ਹੋ ਕੇ ਡੈਥ ਹੋ ਜਾਂਦੀ ਹੈ। ਸਾਇਲੈਂਟ ਹਾਰਟ ਅਟੈਕ ਕਹਿੰਦੇ ਆ ਉਹਨੂੰ, ਸ਼ੂਗਰ ਦੇ ਮਰੀਜ਼ ਨੂੰ ਸਾਇਲੈਂਟ ਹਾਰਟ ਅਟੈਕ ਹੁੰਦਾ ਕਿ ਬੰਦਾ ਸੌਂਦਾ ਹੈ, ਸਵੇਰੇ ਉੱਠਦਾ ਹੀ ਨਹੀਂ ਹੈ। ਸੋ ਇਹ ਜੇ ਅਸੀਂ ਉਹਨਾਂ ਦਾ ਅਰਲੀ ਡਾਇਗਨੋਸਿਸ ਤੇ ਟ੍ਰੀਟਮੈਂਟ ਕਰਾਂਗੇ, ਉਸ ਤੋਂ ਲੋਕ ਬਚਣਗੇ, ਉਹਨਾਂ ਦੀ ਕੁਆਲਿਟੀ ਆਫ ਲਾਈਫ ਬੈਟਰ ਹੋਏਗੀ। ਔਰ ਇਹਦੇ ਨਾਲ ਇੱਕ ਫਾਇਦਾ ਮਤਲਬ ਇਹ ਵੀ ਹੁੰਦਾ ਕਿ ਪੇਸ਼ੈਂਟ ਨੂੰ ਆਪਣੇ ਘਰ ਦੇ ਨੇੜੇ ਦਵਾਈ ਮਿਲਦੀ ਹੈ, ਉਹਨਾਂ ਦੇ ਉਹਨਾਂ ਦੀਆਂ ਕੰਪਲਿਕੇਸ਼ਨ ਜਿਹੜੀਆਂ ਹੈਗੀਆਂ ਡਾਇਬਟੀਜ਼ ਤੇ ਹਾਈਪਰਟੈਂਸ਼ਨ ਦੀਆਂ, ਉਹ ਨਹੀਂ ਹੋਣਗੀਆਂ। ਤੇ ਦੂਜਾ ਪ੍ਰੋਡਕਟਿਵਿਟੀ ਵੱਧਦੀ ਹੈ ਇਹਦੇ ਨਾਲ, ਸਮਾਜ ਨੂੰ ਫਾਇਦਾ ਹੁੰਦਾ, ਸਰਕਾਰ ਨੂੰ ਫਾਇਦਾ ਹੁੰਦਾ, ਲੋਕਾਂ ਨੂੰ ਫਾਇਦਾ ਹੁੰਦਾ ਕਿ ਜਿਹੜਾ ਬੰਦਾ ਆਪਣਾ ਕੰਮ ਛੱਡ ਕੇ ਆਪਣਾ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ ਜਾਂ ਵਪਾਰੀ ਹੈ, ਉਹਨੂੰ ਸ਼ਹਿਰ ਨਹੀਂ ਜਾਣਾ ਪਏਗਾ ਦਵਾਈ ਲੈਣ।